ਆ ਇੰਨੇ ਪੈਸੇ ਲੈ ਕੇ ਜਾਏ ਘੁੰਮਣ ਤੂੰ?
ਹੋਰ ਜੀ।
ਹੈ ਤੇਰਾ ਔਖਾ ਤੇਰਾ।
ਪੁਰਾਣੇ ਜ਼ਮਾਨੇ ਵਾਲਾ ਕੰਮ ਹੋ ਗਿਆ, ਕਹਿੰਦੇ ਅੱਗੇ ਮੇਲਾ ਘੁੰਮਣ ਨੂੰ ਇੱਕ ਰੁਪਿਆ ਬਹੁਤ ਹੁੰਦਾ ਸੀ ਕਿਸੇ ਟਾਈਮ।
ਜਿਹੜੇ ਮਕਸੀ ਚੱਕਦੇ ਨੇ ਪੀਜ਼ੇ, ਉਹ ਟੁੱਟ ਗਿਆ, ਮਤਲਬ ਫੋਰਨ ਦੇ ਹਰਮਨ ਨੇ ਚੱਕਿਆ ਪੀਜ਼ਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਦੇਖੋ ਸਵੇਰ ਦੇ ਆਪਣੇ ਘਰੇ ਕੀ ਬਣ ਰਿਹਾ ਅੱਜ। ਕਿਵੇਂ ਕੀ ਬਣ ਰਿਹਾ?
ਦੇਸੀ ਘਿਓ।
ਦੇਸੀ ਘੀ ਮਿੱਤਰੋ ਤਿਆਰ ਕਰ ਰਹੇ ਆਪਾਂ ਦੇਸੀ ਤਰੀਕੇ ਨਾਲ। ਆਹ ਦੇਖੋ ਇੱਧਰ ਜਿਹੜੀਆਂ ਆਹ ਵਾਲੀਆਂ ਬੂਰੋ ਦੀਆਂ ਟਿੱਕੀਆਂ ਨਾ, ਇਹ ਆਪਾਂ ਲੈ ਕੇ ਆਉਂਦੇ ਹੁੰਦੇ ਆ ਐਰੋਸਪੇਨ ਮਾਰਕੀਟ ਦੇ ਉੱਤੋਂ, ਤੇ ਲਿਆ ਕੇ ਅੱਧਾ ਕਿਲੋ ਟਿੱਕੀ ਹੁੰਦੀ ਸਮਝ ਨਾ?
ਹਾਂਜੀ।
ਅੱਧਾ ਕਿਲੋ ਦੀ ਟਿੱਕੀ ਹੈ ਇਹ, ਤੇ ਆਪਾਂ ਨੇ ਤਿੰਨ ਡਾਲਦੀਆਂ, ਇੱਕ, ਦੋ ਤੇ ਤੀਜੀ ਆ।
ਹਾਂ।
ਤੇ ਟਿੱਕੀਆਂ 'ਚ ਕਾੜ ਕੇ ਚੰਗੇ ਤਰੀਕੇ ਦੇ ਨਾਲ ਐਨ ਕਿੰਨੇ ਕਿਲੋ ਘੀ ਬਣ ਜਾਂਦਾ ਸਿਮਰ?
ਇਹ ਤਾਂ ਕਦੇ ਮਿਣਿਆ ਨਹੀਂ ਜੀ, ਪਰ ਵਧੀਆ ਨਿਕਲਿਆ ਹੁੰਦਾ ਜੀ ਤਿੰਨ ਟਿੱਕੀਆਂ 'ਚ।
ਸਹੀ ਗੱਲ ਹੈ, ਅਸੀਂ ਕਦੇ ਮਿਣਿਆ ਨਹੀਂ ਮਿੱਤਰੋ, ਮਿਣ ਕੇ ਨਹੀਂ ਖਾਈਦਾ ਕਦੇ, ਬਸ ਇਹਨੂੰ ਬਣਾ ਕੇ ਰੱਖ ਲਈਦਾ ਤੇ ਉਸ ਤੋਂ ਬਾਅਦ ਚਮਚਾ ਚਮਚਾ ਡੇਢ ਡੇਢ ਦੋ ਚਮਚ ਜਿੰਨਾ ਹਿਸਾਬ ਕਿਸੇ ਦਾ ਹੁੰਦਾ ਉਹ ਖਾ ਕੇ ਜਦੋਂ ਮੁੱਕ ਜਾਂਦਾ ਫਿਰ ਆਪਾਂ ਦੁਬਾਰਾ ਬਣਾ ਲਈਦਾ, ਹਨਾ?
ਹਾਂਜੀ।
ਜਾਣੀ ਕਿ ਨਾ ਵੀ ਖੁਰਾਕ ਵਧੀਆ ਖਾਣੀ ਚਾਹੀਦੀ ਬੰਦੇ ਨੂੰ। ਦੇਸੀ ਘੀ ਤਾਂ ਆਪਣੀ ਖੁਰਾਕ ਦੇ ਵਿੱਚ, ਆਪਣੀ ਡਾਈਟ ਦੇ ਵਿੱਚ ਆਪਾਂ ਨੂੰ ਐਡ ਕਰ ਲੈਣਾ ਚਾਹੀਦਾ ਹੈ। ਦਿਨ ਦੇ ਵਿੱਚ ਇੱਕ ਦੋ ਚਮਚੇ ਖਾ ਲੈਣੇ ਚਾਹੀਦੇ, ਜੋ ਮਰਜ਼ੀ ਡਾਕਟਰ ਕਹੀ ਜਾਣ, ਇਹ ਮਾੜਾ ਨਹੀਂ ਹੁੰਦਾ ਹੈਗਾ।
ਕਿਉਂਕਿ ਫਰੈਸ਼ ਮੱਖਣ ਤਾਂ ਹੁੰਦਾ ਨਹੀਂ ਇੰਡੀਆ ਤੋਂ, ਆਪਾਂ ਘਰੇ ਫਰੈਸ਼ ਮੱਖਣ ਬਣਾ ਲਈਦਾ, ਫਿਰ ਏਦਾਂ ਖਾਣ ਨਾਲੋਂ ਤਾਂ ਦੇਸੀ ਘੀ ਬਣਾ ਹਾਂਜੀ ਹਾਂਜੀ।
ਹਾਂ ਪਰ ਇਹ ਵਧੀਆ ਹੁੰਦਾ, ਫਰੈਸ਼ ਹੁੰਦੇ ਕਦੇ ਕਿਤੇ ਨਾ। ਜਿਹੜੀ ਇਹ ਵਾਲੀ ਬੂਰੋ ਮਿੱਤਰੋ ਨਾ, ਇੱਕ ਤਾਂ ਸਤਰੂਤੋ ਮਿਲਦੀ, ਸਤਰੂਤੋ ਕਹਿੰਦੇ ਨੇ, ਉਹ ਮਿਲਦੀ ਨੇ ਮਾਰਕੀਟਾਂ ਦੇ ਵਿੱਚੋਂ, ਉਹ ਨਹੀਂ ਵਧੀਆ ਹੁੰਦੀ, ਉਹ ਚਰਬੀ ਜਿਹੀ ਢਾਲੀ ਹੁੰਦੀ ਹੈ। ਪਰ ਇਹ ਪਿਓਰ ਨਾ ਦੁੱਧ ਦੀ ਬਣੀ ਹੁੰਦੀ ਆ। ਇਹ ਜੋ ਜਿਹੜਾ ਦੇਸੀ ਘੀ ਨਿਕਲਦਾ ਉਹ 'ਚ ਕੋਈ ਹਮਕ ਨਹੀਂ ਆਉਂਦੀ ਹੈਗੀ, ਕੁਝ ਵੀ ਨਹੀਂ ਆਉਂਦਾ। ਜੇ ਆਪਾਂ ਨਾ ਆਮ ਮਾਰਕੀਟ ਤੋਂ ਲੈਂਦੇ ਆ ਜਾਂ ਆਪਾਂ ਉੱਥੋਂ ਲੈਂਦੇ, ਅਲਮੈਂਤਾਈ ਤੋਂ ਲੈਂਦੇ, ਇੰਡੀਅਨ ਸਟੋਰ ਤੋਂ ਲੈਂਦੇ ਆ, ਉਹਨਾਂ 'ਚ ਬੜੀ ਹਮਕ ਜਿਹੀ ਆਉਂਦੀ ਘੀ ਦੇ ਵਿੱਚੋਂ, ਪਰ ਇਹ 'ਚ ਕੋਈ ਹਮਕ ਨਹੀਂ ਹੈ, ਬਿਲਕੁਲ ਐਨ ਫਰੈਸ਼ ਦੇਸੀ ਘੀ ਐਨ ਘਰ ਵਾਲਾ ਹੁੰਦਾ ਹੈ।
ਉਹਨਾਂ 'ਚ ਸਮੈਲ ਹੁੰਦੀ ਹੈ ਜੀ। ਹਾਂਜੀ। ਹਾਂ।
ਤੇ ਦੇਸੀ ਘੀ ਬਣਾਓ, ਦੇਸੀ ਘੀ ਬਣਨ ਤੋਂ ਬਾਅਦ ਰੋਟੀ ਪਾਣੀ ਖਾਵਾਂਗੇ ਆਪਾਂ। ਤੇ ਅੱਜ ਮੌਸਮ ਦੀ ਗੱਲ ਕਰੀਏ, ਅੱਜ ਮਿੱਤਰੋ ਮੀਂਹ ਪੈਂਦਾ ਹੈ, ਰਾਤ ਦਾ ਹੀ ਮੀਂਹ ਪੈਂਦਾ ਹੈ। ਮੀਂਹ ਵੀ ਇੰਨਾ ਪੈਂਦਾ ਨਾ, ਇੰਨਾ ਮੀਂਹ ਪਿਆ ਸਵੇਰੇ, ਮੈਂ ਜਿਮ ਬਹੁਤ ਔਖਾ ਜਾ ਕੇ ਆਇਆ, ਬਹੁਤ ਮੀਂਹ ਪਿਆ ਸਵੇਰੇ, ਹੁਣ ਮਾੜਾ ਹਟਿਆ ਵਾ। ਪੈਂਤੀ ਤੁਸੀਂ ਬਾਹਰ ਨਹੀਂ ਆਣਾ, ਬਾਹਰ ਮੀਂਹ ਪੈਂਦਾ। ਅੱਛਾ ਓਕੇ, ਹਾਂ ਪੁੱਤ। ਹਾਂ ਹੈ
ਗੇੜਾ ਲਾਇਆ ਹੈ ਬਾਹਰ ਜੀ। ਗੇੜਾ ਲਾਇਆ ਹੈ ਬਾਹਰ ਜੀ।
ਬਾਹਰ ਗੇੜਾ ਲਾ ਵੀ ਆਇਆ?
ਹਾਂਜੀ ਹਾਂਜੀ।
ਤੂੰ ਬਾਹਰ ਗੇੜਾ ਲਾ ਵੀ ਆਇਆ ਹੈ ਉਸਤਾਦ? ਤੈਨੂੰ ਕਿ ਬਾਹਰ ਮੀਂਹ ਪੈਂਦਾ, ਜਾਣਾ ਨਹੀਂ ਬਾਹਰ ਹੈ?
ਜਦੇ ਵਾਪਸ ਆ ਗਿਆ ਫਿਰ।
ਲਿਆਓ ਦਿਖਾਈਏ ਬਾਹਰ ਗੇੜਾ ਕਢਾ ਗਏ ਤੁਹਾਨੂੰ ਵੀ। ਸਤਨਾਮ ਸੱਚਾ ਪਾਤਸ਼ਾਹ। ਹੁਣ ਤਾਂ ਮੀਂਹ ਮਿੱਤਰੋ ਹਟਿਆ ਵਾ, ਪਰ ਸਵੇਰੇ ਬਹੁਤ ਮੀਂਹ ਪਿਆ ਸੀਗਾ। ਦੇਖੋ ਕਿਸ ਤਰ੍ਹਾਂ ਬਛੜਾਈ ਵੀ ਹੈ ਸਾਰੀ, ਉਹ ਤਾਂ ਬਛੜਾਈ ਵੀ ਹੈ। ਬੱਲੇ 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 ਬੱਲੇ, ਹਲੇ ਵੀ ਨਿੱਕੀ ਨਿੱਕੀ ਕਣੀ ਪੈ ਰਹੀ ਆ ਮੀਂਹ ਦੀ। ਤੇ ਨਾ ਤੁਹਾਨੂੰ ਮੈਂ ਦੱਸਦਾ, ਸਾਹਮਣੇ ਜਿਹੜੀ ਮਾਰਕੀਟ ਹੈ, ਉਹ ਮਾਰਕੀਟ ਦੀ ਲਾਈਟ ਭੱਜੀ ਨੂੰ ਦੋ ਤਿੰਨ ਦਿਨ ਹੋ ਗਏ ਆ, ਤੇ ਸਾਹਮਣੇ ਚੱਲਦਾ ਜਨਰੇਟਰ, ਮੈਂ ਆਪਕੋ ਦਿਖਾਤਾ ਹੂੰ। ਇਹ ਉਹ ਦੇਖਿਓ, ਇਹ ਉਹ ਖੜਾ ਰੈਡੀ ਹੈ ਨਾ, ਉਹ ਜਨਰੇਟਰ ਹੈ ਬਹੁਤ ਵੱਡਾ। ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਉਂਗਾ ਮੈਂ। ਤਿੰਨ ਦਿਨ ਹੋ ਗਏ ਆ, ਤਿੰਨ ਰਾਤਾਂ ਲਗਾਤਾਰ ਹੀ ਚੱਲਦਾ, ਪਤਾ ਨਹੀਂ ਕਿੰਨਾ ਤੇਲ ਫੂਕਤਾ ਉਹਨਾਂ ਨੇ ਸਿਰਫ ਮਾਰਕੀਟ ਨੂੰ ਚਲਾਉਣ ਵਾਸਤੇ। ਪਿਆਜ਼ਾਂ ਦੀ ਕਟਿੰਗ ਸ਼ੁਰੂ ਹੋ ਗਈ ਆ, ਦੁਪਹਿਰ ਦੇ ਖਾਣੇ ਦੀ ਤਿਆਰੀ ਹੋਣ ਲੱਗੀ ਆ।
ਹਾਂਜੀ।
ਸ਼ਿਵਾ ਜੀ, ਖਾਣ ਨੂੰ ਕੀ ਬਣਾਉਣਾ ਘਰੇ ਆਪਣੇ?
ਦਾਲ ਬਣੀ ਹੋਈ ਹੈ ਜੀ, ਹੁਣ ਤੜਕਾ ਲਗਾਉਣਾ।
ਤੇਰਾ ਔਖਾ ਤੇਰਾ। ਮੈਂ ਤਾਂ ਕਿਤੇ ਗਿਆ ਹੀ ਮਟਰ ਪਨੀਰ ਬਣਿਆ ਹੋਇਆ, ਕੋਈ ਮੁਰਗਾ ਮਰਗਾ ਬਣਿਆ ਹੋਇਆ, ਪਰ ਨਹੀਂ, ਦਾਲ ਕਹਿੰਦੀ ਬਣੀ ਹੋਈ ਆ।
ਹਾਂਜੀ।
ਕਾਹਦੀ ਦਾਲ ਬਣੀ ਆ? ਮੂੰਗੀ ਮਸਰੀ?
ਇਹ ਨਹੀਂ ਜੀ, ਉਹਦੀ ਹਰੀ ਮੂੰਗੀ ਦੀ।
ਹਰੀ ਮੂੰਗੀ ਦੀ।
ਹਾਂਜੀ।
ਪਰ ਦਾਲਾਂ ਹੀ ਮਿੱਤਰੋ ਪੌਸ਼ਟਿਕ ਹੁੰਦੀ ਹੈ, ਪ੍ਰੋਟੀਨ ਦਾਲਾਂ ਵਿੱਚ ਵੀ ਹੁੰਦਾ ਹੈ। ਹੁਣ ਕਿਤੇ ਮੇਰੇ ਕਈ ਭੈਣਾਂ ਕਮੈਂਟ ਕਰ ਦਿੰਦੀਆਂ ਏਦਾਂ, ਕਹਿੰਦੇ ਵੀ ਰੋਜ਼ ਹੀ ਦਾਲ ਧਰ ਕੇ ਬਹਿ ਜਾਂਦੇ, ਰੋਜ਼ ਦਾਲ ਨਹੀਂ ਧਰਦੇ ਅਸੀਂ।
ਹਾਂਜੀ।
ਅਸੀਂ ਗੋਭੀ ਗੋਭੀ ਖਾਧੀ ਸੀ ਕੱਲ੍ਹ, ਅੱਜ ਦਾਲ ਖਾਵਾਂਗੇ। ਦਾਲ ਸੌਖੀ ਵੀ ਜਾਂਦੀ, ਦਾਲ ਸਵਾਦ ਵੀ ਜਾਂਦੀ ਆ।
ਹਾਂਜੀ।
ਅਸਲੀ ਦਾਲ ਨਾਲ ਰੋਟੀ ਪਾਣੀ ਵਧੀਆ ਖੁੱਲ੍ਹ ਕੇ ਖਾ ਹੋ ਜਾਂਦਾ ਹੈ ਹਨਾ ਹਰਮਨ?
ਹਾਂਜੀ, ਕਿਉਂਕਿ ਸਬਜ਼ੀ ਜਦੋਂ ਮੈਂ ਬਣਾ ਲੈਂਦੀ ਹਾਂ ਫਿਰ ਸਾਰੇ ਹੀ ਨਾ ਬਸ ਖਾ ਕੇ ਰਾਜ ਖੁਸ਼ ਨਹੀਂ ਹੁੰਦੇ।
ਹਾਂ, ਸਾਰੇ ਬੰਦੇ ਇਤਰਾਜ਼ ਕਰਦੇ, ਕਹਿੰਦੇ ਵੀ ਨਹੀਂ, ਰੋਟੀ ਜਿਹੜੀ ਪੰਜ ਚਾਰ ਖਾਉਣੀ ਉਹ ਦਾਲ ਗਿਆ ਵਧੀਆ ਤਰੀਕੇ ਨਾਲ ਖਾ ਹੋ ਜਾਣੀ ਹੈ। ਤੇ ਬਾਕੀ ਇੱਧਰ ਮਿਲੋ ਮੁੰਡਿਆਂ ਨੂੰ।
ਨਹੀਂ, ਗੋਭੀ ਦੀ ਸਬਜ਼ੀ ਵੀ ਘੈਂਟ ਬਣਦੀ ਹੈ।
ਹਾਂ, ਉਹ ਤਾਂ ਗੱਲ।
ਹਾਂਜੀ ਹਾਂ।
ਅੱਜ ਦਵਿੰਦਰ ਨੂੰ ਵੀ ਛੁੱਟੀ ਹੈ ਆਪਣੇ ਨੂੰ, ਇਹ ਵੀ ਟਾਈਮ ਨਾਲ ਆ ਗਿਆ ਕਿਉਂਕਿ ਬਾਹਰ ਮੀਂਹ ਬਹੁਤ ਜ਼ਿਆਦਾ ਰਫ਼ਤਾਰ ਕੇ ਪੈਂਦਾ ਸੀਗਾ। ਤੇ ਹਰਮਨ ਦੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੰਮ ਕਰਨ ਨਿਬੜ ਕੇ ਆਹ ਟਾਈਮ ਛੁੱਟੀ ਹੋ ਹੀ ਜਾਂਦੀ ਆ ਹਨਾ।
ਛੁੱਟੀ ਜ਼ਰੂਰੀ।
ਤੇ ਹੁਣ ਮੁੰਡਿਆਂ ਦਾ ਪ੍ਰੋਗਰਾਮ ਬਣਦਾ ਨਾ ਜਾਣ ਦਾ, ਇਹ ਚੱਲਿਆ ਘੁੰਮਣ ਵਾਸਤੇ।
ਮੀਂਹ
ਤੇਰਾ ਭਲਾ ਕਿੰਨੀਆਂ ਸਮਾਈਲਾਂ ਠਾਲੀਆਂ ਓਏ, ਕਿਹੜੇ ਕਿਹੜੇ ਪਰਫਿਊਮ ਲਾਏ ਤੁਸੀਂ ਨਾ? ਲੱਗਦਾ ਮਿਕਸ ਕਰਕੇ ਪਰਫਿਊਮ ਲਾਇਆ ਤੁਸੀਂ। ਹੈ ਹੈ
ਆ ਡੱਡ ਲਾ ਲੈ ਆ ਡੱਡ।
ਇੱਕ ਮੈਂ ਲਾਇਆ ਸੀ, ਇੱਕ ਹਰਮਨ ਨੇ ਲਾਤਾ ਜੀ, ਕਹਿੰਦਾ ਆ ਵੀ ਲਾ ਲਾ।
ਬਾਅਦ ਜੱਫੀ ਬੰਦ ਹੋ ਜਾਣੇ ਆਪ ਚ, ਐ ਘਸ ਜੋ ਫਿਰ ਫਿਰ ਸਮੈਲ ਟੇਸਟ ਉਹ ਵੱਖਰੀ ਹੋ ਜੂਗੀ।
ਨਹੀਂ, ਮੈਂ ਕਿਹਾ- ਮੈਂ ਇੱਕ ਇੱਕ ਲਾਇਆ ਤੇ ਫਿਰ ਕੀ ਫਾਇਦਾ ਨਾ, ਅਲੱਗ ਅਲੱਗ ਲਾਈ ਗਏ।
ਇਹ ਤਾਂ ਗੱਲ ਹੈ। ਇਹ ਚੱਲਿਆ ਘੁੰਮਣ ਵਾਸਤੇ ਰੋਮ ਸੈਂਟਰ ਵੱਲ ਨੂੰ। ਤੂੰ ਛੱਡ ਗਿਆ ਮੈਂ ਇੱਥੇ? ਚਲੋ ਆਪਣਾ ਛੱਡ ਕੇ ਆਉਂਦੇ ਆ ਸਟੇਸ਼ਨ ਤੇ ਜਾ
ਹਾਂਜੀ ਹਾਂ।
ਕਿੰਨੇ ਵਜੇ ਤੱਕ?
ਕੇ। ਮੈਂ ਵੀ ਕੁੱਟੀ ਕੁੱਟੀ ਪਾ ਲਵਾਂ ਯਾਰ।
ਹੋਰ ਹੀ।
ਜਾ ਕੇ ਛੱਡ ਕੇ ਆਉਣਾ ਸਟੇਸ਼ਨ ਦੇ ਉੱਤੇ, ਤੇ ਫਿਰ ਇਹ ਉੱਥੋਂ ਟ੍ਰੇਨ ਫੜ ਕੇ ਅੱਗੇ ਜਾਣਗੇ। ਤੁਹਾਡੀ ਟ੍ਰੇਨ ਹੈ ਕਿੰਨੇ ਵਜੇ ਮੁੰਡਿਓ?
ਬਾਰਾਂ ਵਜੇ, ਬਾਰਾਂ ਵਜੇ, ਬਾਰਾਂ ਵਜੇ, ਬਾਰਾਂ ਪੰਦਰਾਂ ਦੇ ਆ।
ਹੈ ਬਾਰਾਂ ਵਜੇ, ਬਾਰਾਂ ਪੰਦਰਾਂ ਦੇ ਮਿੰਟ ਤਾਂ ਪੰਦਰਾਂ ਰਹਿ ਗਏ ਫਿਰ।
ਪੰਦਰਾਂ ਪੰਦਰਾਂ ਮਿੰਟਾਂ ਬਾਅਦ ਆਉਣੀਆਂ ਟ੍ਰੇਨਾਂ।
ਪੰਦਰਾਂ ਪੰਦਰਾਂ ਮਿੰਟ ਬਾਅਦ ਚੱਲੀਏ ਫਿਰ।
ਹਾਂਜੀ, ਚਲੋ।
ਸਮਾਨ ਸਾਰਾ ਓਕੇ ਤੇਰਾ?
ਓਕੇ ਓਕੇ।
ਲਓ ਵੀ ਛੱਡ ਕੇ ਆਈਏ ਮੁੰਡਿਆਂ ਨੂੰ ਸਟੇਜ, ਘੁੰਮਣ ਚੱਲੇ ਆ।
ਹਾਂਜੀ।
ਅੱਜ ਇੰਨੇ ਪੈਸੇ ਲੈ ਕੇ ਜਾਏ ਘੁੰਮਣ ਤੂੰ?
ਹੋਰ ਹੀ।
ਹੋਰ ਜੀ।
ਹੈ ਤੇਰਾ ਔਖਾ ਤੇਰਾ।
ਪੈਸੇ
ਪੁਰਾਣੇ ਜ਼ਮਾਨੇ ਵਾਲਾ ਕੰਮ ਹੋ ਗਿਆ, ਕਹਿੰਦੇ ਅੱਗੇ ਮੇਲਾ ਘੁੰਮਣ ਨੂੰ ਇੱਕ ਰੁਪਿਆ ਬਹੁਤ ਹੁੰਦਾ ਸੀ ਕਿਸੇ ਟਾਈਮ 'ਚ। ਚਲੋ ਐਂ ਤਾਂ ਕਿਸੇ ਟਾਈਮ 'ਚ ਪੱਚੀ ਪੈਸੇ ਬਹੁਤ ਹੋਣੇ ਜੀ।
ਹਾਂ, ਅੱਜ ਦੋ ਜ਼ੀਰੋ ਬਹੁਤ ਹੈ।
ਹਾਂ ਜੀ ਹਾਂ, ਪਰ ਨਿਕਲਣੀਆਂ ਟਿਕਟਾਂ ਹੀ ਨਹੀਂ ਜੇ ਤਾਂ ਚੱਕੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਕਿਹਾ ਹਰਮਨ ਤਾਂ ਨਾਲ ਚੱਲੇ।
ਫਿਰ ਖੁੱਲੇ ਪੈਸੇ ਹੋਣੀ, ਫਿਰ ਜਦੋਂ ਪਾਓ ਜੀ ਮਸ਼ੀਨ 'ਚ, ਫਿਰ ਬ- ਟਿਕਟ ਨਿਕਲ ਆਉਂਦੀ ਨਹੀਂ, ਫਿਰ ਟਾਈਮ ਵੇਸਟ ਹੁੰਦਾ ਹੀ, ਬੰਦਾ ਕਹਿੰਦਾ ਪੈਸੇ ਖੁੱਲੇ ਕਰਾਉਂਦੇ ਜੀ।
ਨਿਕਲ
ਆਏ ਤਾਂ ਗੱਲ ਹੈ। ਚਲੋ ਬੱਚੇ ਚਲੀਏ,
ਆਪ ਆਪਣਾ ਸਸਤਾ ਹੀ ਇੱਕ ਵਾਰ ਟਿਕਟ ਲੈ ਦੀ ਰੂਮਾਂ ਦੀ।
ਤੁਸੀਂ ਦੋਨੇ ਕਿਤੇ ਬਹਿ ਜਿਓ।
ਹੋਰ, ਆ- ਆਪਾਂ ਤਾਂ ਲੈਂਦੇ ਨਹੀਂ, ਚਲੋ ਇਹਦੇ ਕਰਕੇ ਨਹੀਂ।
ਇਹਦੇ ਕਰਕੇ ਲੈਣੀ ਪੈਂਦੀ ਹੈ।
ਹਾਂਜੀ।
ਪੈਂਥਰ ਕਿੱਧਰ ਗਿਆ ਆਪਣਾ? ਪੈਂਥੀ ਉਰੇ ਬੈਠਾ, ਇੱਥੇ ਵੀ ਹੈ ਨਹੀਂ। ਪੈਂਥੀ ਚਲ ਗਿਆ ਮਿੱਤਰ। ਨੋਨੋ ਕੀ ਨਹੀਂ ਆਪਣਾ, ਉਹ ਦੇਖਿਓ
ਠੀਕ ਬਾਹਰ
ਨੋਨੋ ਕੀ ਨਹੀਂ ਜਾਣ ਦੀ ਬਹੁਤ ਆਦਤ ਪੈ ਗਈ ਨੂੰ। ਉਹ ਥੱਲੇ ਬੈਠਾ ਨੋਨੋ ਨੇ, ਮੈਂ ਥੱਲੇ ਬੈਠਾ ਦਿਖਾਉਣਾ ਮੈਂ।
ਆਓ।
ਉਹ ਬੈਠ ਪੈਂਥਰ, ਉਹ ਬੈਠ। ਉਸਤਾਦ ਜੀ ਚਲੋ ਚਲੋ ਉਧਰ ਚਲੋ ਘਰੇ, ਆਪਣੇ ਘਰ ਚਲੋ।
ਦੇਖਤਾ ਸਹੀ। ਨੋ, ਇਹ ਪਾਲਕ ਲੱਗੀ ਆ ਮਿੱਤਰੋ, ਪਾਲਕ, ਪੁਦੀਨਾ, ਆਹ ਪਤਾ ਨਹੀਂ ਕਿਆ ਕਿਹੜੀ ਚੀਜ਼ ਹੈ ਇਹ। ਚੱਲੀਏ ਮੁੰਡੇ ਫਿਰ, ਚੱਲ ਅੰਦਰ ਤੂੰ, ਅੰਦਰ ਚੱਲ ਅੰਦਰ। ਤੁਸੀਂ ਜਾਣਾ ਫਿਰ ਕਿੱਥੇ, ਮਤਲਬ ਵੀ ਕੋਈ ਜਗ੍ਹਾ ਕਿਹੜੀ ਘੁੰਮਣ ਵਾਸਤੇ ਕਿੱਥੇ?
ਇਹ ਭਾਜੀ ਹਰਮਨ ਨੂੰ ਪਤਾ।
ਵਾਟੀਕਨ ਸਿਟੀ ਚੱਲੇ ਆ ਤਾਂ ਕਿੱਥੇ ਚੱਲੇ ਹੋ?
ਨਾ ਨਹੀਂ, ਤਰਸਤੇ ਵੀਰੇ।
ਤਰਸਤੇਵਰੇ।
ਤਰਸਤੇ।
ਮੈਂ ਕਹਿੰਦਾ ਜੇ ਉਹ ਸਿਟੀ ਉਹ ਦੇਖ ਕੇ ਆਉਂਦੇ ਆ ਹਰੀ।
ਕਿਹੜੀ ਸਿਟੀ?
ਆ ਭਾਜੀ ਕਹਿੰਦਾ ਜਿਹੜੀ।
ਉਹ ਉੱਥੇ ਕੀ ਕਰਨਾ?
ਹਾਂ,
ਤਰਸਤੇਵਰੇ ਮਿੱਤਰੋ ਜਗ੍ਹਾ ਹੈ ਜਿਹੜੀ ਲੁੰਗੋ ਤੇਵਰੇ, ਮਤਲਬ ਤਰਸਤੇਵਰੇ ਸਟੇਸ਼ਨ ਹੈ ਇੱਕ।
ਹਾਂਜੀ।
ਜਦੋਂ ਟਰਮਨੀ ਤੋਂ ਨਾ ਮੇਨ ਏਅਰਪੋਰਟ ਨਾ ਏਅਰਪੋਰਟ ਤੋਂ ਆਪਣੇ ਤੋਂ ਫਿਮੀਚੀਨੋ ਤੋਂ ਟ੍ਰੇਨਾਂ ਸਾਰੀ ਉੱਥੇ ਆਉਣੀ ਹੈ ਨਾ।
ਉੱਥੇ ਜਾਂਦੀਆਂ ਜੀ।
ਟੂਰਿਸਟ ਉੱਥੋਂ ਹੋ ਕੇ ਅੱਗੇ ਜਾਂਦਾ ਟਰਮਨੀ ਵੱਲ ਨੂੰ, ਪਰ ਪਹਿਲਾ ਜਿਹੜਾ ਸਟਾਪ ਹੁੰਦਾ ਉਹਨਾਂ ਦਾ ਤਰਸਤੇਵਰੇ ਹੁੰਦਾ।
ਤਰਸਤੇ ਵੀਰੇ ਸਾਰਿਆਂ ਨਾਲੋਂ ਜ਼ਿਆਦਾ ਟੂਰਿਸਟ ਉਤਰਦਾ ਹੈ।
ਉੱਥੇ ਉਤਰਦਾ, ਹਾਂ, ਕਿ ਉੱਥੋਂ ਗੱਡੀ ਸਾਰੀ ਉੱਥੋਂ ਆ ਕੇ ਪਿੱਛੇ ਜਾਂਦਾ ਸਾਰਾ ਕੁਝ।
ਹਾਂਜੀ ਹਾਂਜੀ।
ਘੈਂਟ ਚੀਜ਼ਾਂ ਨਹੀਂ ਉੱਥੇ ਵੀ ਦੇਖਣ ਵਾਲੀਆਂ, ਵਧੀਆ ਹੋਈ।
ਹਾਂ ਹਾਂ ਸਹੀ ਗੱਲ ਹੈ। ਰੋਮ ਸਾਰੀ ਮਿੱਤਰੋ ਕਹਿਣਾ ਸਹੀ ਗੱਲ ਹੈ, ਰੋਮ ਸਾਰੀ ਬਹੁਤ ਸੋਹਣੀ ਆ ਤੇ ਸਭ ਤੋਂ ਵਧੀਆ ਲਾ ਕਾਲਾਬਰੀਸੈਲਾ ਖਾਣ ਪੀਣ ਵਾਸਤੇ, ਪੀਜ਼ੇ ਮੁਕਾਬਲੇ ਵਿੱਚ ਜੇ ਕਿਤੇ ਰੋਮ ਘੁੰਮਣ ਵਾਸਤੇ ਆਏ ਤਾਂ ਜ਼ਰੂਰ ਸੇਵਾ ਦਾ ਮੌਕਾ ਦਿਓ।
ਖਾਣ ਪੀਣ ਲਈ।
ਪ੍ਰਮੋਸ਼ਨ ਕਰਨੀ ਚਾਹੀਦੀ ਆਪਣੀ ਆਪਣੀ, ਸਹੀ ਗੱਲ।
ਹੋਰ ਹੀ ਹੋਰ।
ਹੱਥ 'ਚ ਆਪਣੇ ਹੱਥ ਫੋਨ ਆਪਾਂ ਆਪਣੀ ਪ੍ਰਮੋਸ਼ਨ ਨਾ ਕਰੀਏ ਫਿਰ ਤਾਂ ਗਲਤ ਗੱਲ ਹੈ।
ਆਪਾਂ ਹਾਂਜੀ।
ਇਸ ਕਰਕੇ ਹਾਂ ਖਾਣਾ ਹੋ ਵੀ ਇਕਾਸੀ ਅਠਾਰਾਂ ਸੌ ਸਤਾਈ ਨੰਬਰ
ਘੁੰਮੋ ਫਿਰੋ ਰੋਮਾ ਹੀ, ਖਾਣਾ ਉਹ ਵੀਆ ਕਾਸੀ ਅਠਾਰਾਂ ਸੌ ਸਤਾਈ,
ਅਠਾਰਾਂ ਸੌ ਸਤਾਈ।
ਤੇ ਲੱਕੜ ਦੀ ਭੱਠੀ ਦੇ ਚੁਰਚੁਰੇ ਚੁਰਚੁਰੇ ਪੀਜ਼ੇ ਆਪਣੀ ਮਨਪਸੰਦ ਦੇ, ਜਿੰਨਾ ਤੁਸੀਂ ਕਹੋਗੇ ਉਸ ਹਿਸਾਬ ਨਾਲ ਮਿਰਚਾਂ ਮੁਰਚਾਂ ਪਾ ਕੇ ਪੀਜ਼ਾ ਖਿਲਾਈਦਾ ਆਪਾਂ, ਹਨਾ।
ਪੂਰਾ ਐਨ ਪਿਓਰ Punjabi ਟੱਚ ਜੀ।
ਸਹੀ ਗੱਲ ਹੈ। ਓਕੇ ਮਿੱਤਰੋ,
ਹਾਂਜੀ।
ਓਕੇ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਘੁੰਮ ਫਿਰ ਕੇ ਆਓ। ਧੰਨ ਧੰਨਵਾਦ ਤੁਹਾਡਾ ਭਾਈ, ਤੁਸੀਂ ਰੋਮ ਘੁੰਮ ਕੇ ਆਓ, ਵਧੀਆ ਵਧੀਆ ਰੀਲਾਂ ਬਣਾਓ, ਵਧੀਆ ਫੋਟੋਆਂ ਪਾਓ,
ਹਾਂਜੀ।
ਹਾਂਜੀ ਹਾਂ, ਗ੍ਰਾਸੀਏ ਮਿਲੇ ਜੀ, ਮੈਂ ਇਟਾਲੀਅਨ ਚ ਕਹਿੰਦੇ ਜੀ।
ਠੀਕ ਹੈ। ਓਕੇ, ਜੇ ਮੀਂਹ ਪੈਂਦਾ ਹੋਇਆ ਮੈਨੂੰ ਫੋਨ ਕਰ, ਮੈਂ ਲੈ ਜਾਊਂਗਾ, ਠੀਕ ਹੈ।
ਜਿਵੇਂ
ਠੀਕ ਹੈ ਜੀ, thank you ਜੀ।
ਓਕੇ, ਜਾਇਓ ਧਿਆਨ ਨਾਲ, ਠੀਕ ਹੈ। ਪੈਸੇ ਤੁਕਲ ਬਚਾ ਕੇ ਮੱਲ ਆਪਣਾ
ਹਾਂ।
ਠੀਕ ਹੈ ਜੀ, ਠੀਕ ਆ,
ਜੇਬਾਂ ਜੂਬਾਂ ਬਚਾ ਕੇ। ਰੋਮ ਚ ਕਹਿੰਦੇ ਚੋਰੀ ਚੋਰੀ ਵੀ ਹੋ ਜਾਂਦੀ ਆ।
ਸਹੀ ਹੈ ਜੀ।
ਸਾ ਅਗਲੇ ਓਕੇ ਵੀਰੇ, ਮਿਲਦੇ ਹਾਂ।
ਹਰਮਨ ਦਾ ਖੋਲ ਗੇਟ ਰੱਖੀ ਬਾਹਰੋਂ। ਓਕੇ ਹਰਮਨ ਸੇ, ਓਕੇ ਮੱਲ, Okay okay. Gurshan Singh ਨੂੰ ਵੀ ਆਪਣੀ ਛੁੱਟੀ ਮੇਰੇ ਤੋਂ ਟਾਈਮ ਵਾਲੀ ਹੋ ਗਈ ਆ। ਮਿਲੋ ਫੇਰ ਸ਼ਾਨ ਸਿੰਘ ਨੂੰ।
ਹਾਂਜੀ।
ਕਿੰਨਾ ਪੁੱਤਰੀ,
ਵਧੀਆ ਵਧੀਆ।
ਮੀਂਹ ਦੇ ਵਿੱਚ ਛੁੱਟੀ ਜਦੋਂ ਟਾਈਮ ਨਾਲ ਹੋ ਜਾਂਦੀ ਆ, ਇਹਦਾ ਮਤਲਬ ਵੀ ਕੋਈ ਸਿਗਨਲ ਵਧੀਆ ਮਿਲ ਜਾਂਦਾ ਹੈ।
ਹੋਰ।
ਅੱਜ ਵੀ ਘੈਂਟ ਜੀ ਬਣੂ।
ਅੱਜ ਘਰ ਚ ਜੀ।
ਕਿਤੇ ਘੁੰਮ ਕੇ ਚੱਲੀਏ
ਨਹੀਂ ਨਹੀਂ।
ਕਿ ਮੈਂ ਤਾਂ ਘੁੰਮ ਆਇਆ ਨਾ।
ਥੱਕੇ ਹੋਏ ਹੋਰ।
ਸਵੇਰੇ ਸਾਜਰੇ ਉੱਠ ਖੜਦਾ ਨਾ ਗੁਰਸ਼ਾਨ, ਸਵੇਰੇ ਉੱਠ ਖੜਦਾ ਛੇ ਸਵਾ ਛੇ ਵਜੇ।
ਹਮ,
ਇਹਦਾ ਆਪਣਾ ਛੇ ਸੱਤ ਘੰਟੇ ਘੁੰਮੇ ਆਇਆ।
ਟ੍ਰੇਨਾਂ ਟਰੂਨਾਂ ਭਰੀ ਹੋਣੀ।
ਹਾਂ, ਹਰਮਨ ਤੇ ਤੇਰਾ ਮਾਮਾ ਗਏ ਘੁੰਮਣ ਵਾਸਤੇ, ਤੂੰ ਪੰਦਰਾਂ ਮਿੰਟ ਪਹਿਲਾਂ ਆ ਜਾਂਦਾ। ਮੈਂ ਕਿਹਾ ਤੂੰ ਟ੍ਰੇਨ ਉਤਰਿਆ, ਉਹ ਟ੍ਰੇਨ ਚੜੇ ਹੋਣੇ ਬਸ।
ਕਰਦੀ ਹੋਇਆ।
ਐਦੀ ਹੁਣ ਗਏ ਹਲੇ ਹੁਣ। ਪੈਂਥੀ ਆ ਤੇ ਕੌਣ ਆ ਗਿਆ? ਕੌਣ ਆ ਗਿਆ? ਗੁਰਸ਼ਾਨਵੀਰ ਸਿੰਘ ਆ ਗਿਆ। ਨਾ ਚੱਲ ਦੇ ਅੰਦਰ ਪੜ ਲੈ ਪੁੱਤ, ਠੰਡਾ ਬਾਹਰ
ਹੂੰ।
ਲਿਆ, ਅੰਦਰ ਬੁਲਾ ਲਿਆ ਉਹਨੂੰ। ਇਹ ਭੱਜ ਕੇ ਉਹਨੂੰ ਕੀ ਵੜ ਜਾਂਦੇ।
ਤੂੰ ਸ਼ਰਾਰਤੀ ਕਦੇ ਹੋ ਗਿਆ ਨਾ? ਹੂੰ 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 ਕਿਹੜੀ ਜੀ। ਦਰਵਾਜ਼ਾ ਬੰਦ ਕਰ ਦੋ ਬਾਈ, ਠੰਡੀ ਆਉਂਦੀ ਬਾਹਰ। ਹਾਂ ਹਨਾ ਪੈਂਤੀ ਤੇ ਥੱਲੇ ਪੈਰ ਠੰਡੇ ਕਰੇ ਪਏ ਦੇਖੀ, ਤੇ ਥੱਲੇ ਪੈਰ ਦਿਖਾ, ਥੱਲੇ ਆ ਤਲੀਆਂ ਦੀ ਲੈ ਤੇ ਆਪਣੇ ਤਲੇ ਝੱਸਦੀ ਤੇਰੀ ਮੜੀ ਏਦਾਂ ਕਰਦੀ ਹੈ
ਹੂੰ ਹੂੰ ਠੰਡੇ। ਨਾ ਨਾ।
ਮੜੀ ਚੱਲ ਤਲੀ ਝੱਸਦੀ ਆ ਗਿਆ। ਦੇਖੀ ਛਤਰੀ ਪੈਂਤੀ ਕੀ ਹੈ ਇਹ?
ਨਹੀਂ ਨਹੀਂ।
ਖੁੱਲਦੀ ਚਿਰ ਖੋਲੀ ਮੜੀ ਨੂੰ। ਪੈਂਤੀ ਕੀ ਹੈ ਇਹ? ਕੀ ਹੈ ਇਹ? ਛਤਰੀ 'ਚ ਬਹਿ ਗਿਆ ਪੈਂਤੀ, ਛਤਰੀ ਬਹਿ ਗਿਆ। ਹਾਂ ਪੈਂਤੀ ਚੱਲ ਉਹ ਡਰ ਗਿਆ, ਡਰ ਗਈ ਪੈਂਤੀ ਸਾਡੀ। ਆਇਓ ਰੇ, ਡਰ ਗਿਆ ਸ਼ਾਇਦ ਛਤਰੀ ਤੋਂ।
ਠੀਕ ਹੈ।
ਛਤਰੀ ਕਰਦੇ ਬੰਦ ਪੁੱਤ। ਹੁਣ ਫਾਈਨਲੀ ਮੇਰੇ ਤੋਂ ਰੋਟੀ ਖਾਣਾ ਟਾਈਮ ਹੋ ਗਿਆ ਆਪਣਾ। ਮੋਠਰ ਦੀ ਦਾਲ ਰੋਟੀ, ਆ ਦੇਖੋ ਇਹ ਚਕੋਰੀ ਆ ਦੇ ਵਿੱਚ ਪਾਈਆਂ ਮੈंने ਗਾਜਰਾਂ ਵਾਲ ਕੇ। ਤੇ ਗੁਰਸ਼ਾਨ ਵੀ ਦਹੀਂ ਖਾ ਰਿਹਾ, ਆਪਾਂ ਦਹੀਂ ਅੱਜ ਖਾਣੀ ਹੈ ਕਿਉਂਕਿ ਮੈਂ ਦਹੀਂ ਅੱਜ ਨਹੀਂ ਖਾਣਾ, ਮੀਂਹ ਪੈਂਦਾ, ਕਹਿੰਦੇ ਦਹੀਂ ਬਸ ਕੈਂਸਲ। ਸਾਡੀ ਪੈਂਤੀ ਚੱਲ ਤੂੰ ਚੱਲ ਉਧਰ ਚਲੋ ਬੇਟੇ ਪਰੇ। ਹਾਂਜੀ ਹਾਂ, ਪਾਣੀ ਮਾੜਾ ਕੋਸਾ ਕਰ ਲਿਆ ਪੀਣ ਵਾਸਤੇ, ਕਹਿੰਦੇ ਕੋਸਾ ਪਾਣੀ ਪੀਣਾ ਵਧੀਆ ਹੁੰਦਾ। ਤੇ ਦਾਲ ਦੇ ਵਿੱਚ ਇੱਕ ਹੀ ਚਮਚਾ ਦੇਸੀ ਘੀ ਦਾ ਪਾਤਾ।
ਹਾਂਜੀ।
ਤੇ ਤੁਸੀਂ ਮੇਰੇ ਤੋਂ ਸਾਰੇ ਜਾਣੇ ਐਡ ਕਰਿਆ ਕਰੋ ਡਾਈਟ ਦੇ ਵਿੱਚ ਦੇਸੀ ਘੀ ਪੱਕਾ ਐਡ ਕਰੋ ਆਪਣੀ ਵਿੱਚ। ਟਾਈਮ ਸਵਾ ਸੱਤ ਹੋ ਗਏ ਆ ਤੇ ਆਪਣਾ ਕੰਮ ਕਰ ਮਿੱਤਰੋ ਚੱਲਦਾ ਹੈ। ਜਿੱਦਾਂ ਤੁਸੀਂ ਦੇਖਿਆ ਨਾ ਕੱਲ ਦੇ ਵਲੌਗ ਦੇ ਵਿੱਚ ਵੀ ਆਪਾਂ ਨੇ ਆਫਰ ਆਈ ਸੀਗੀ ਸਾਰੇ ਪੀਜ਼ੇ ਪੰਜ ਯੂਰੋ ਦੇ। ਉਹ ਦੇਖੋ ਇੱਧਰ ਉਹਦਾ ਅਸਰ ਆਹ ਦੇਖੋ ਦੇਖਣ ਨੂੰ ਮਿਲਦਾ। ਸਾਰੇ ਆਰਡਰ ਆਪਾਂ ਨੂੰ ਫੋਨ ਤੇ ਹੀ ਆ ਰਹੇ, ਕਿਉਂਕਿ ਜਿਹੜਾ ਆਫਰ ਲੱਗੀ ਆ ਇਹ ਇਕੱਲੇ ਫੋਨ ਦੇ ਉੱਤੇ ਹੀ ਆ। ਤੇ ਹਰ ਇੱਕ ਬੰਦਾ ਬਸ ਤਿੰਨ ਤਿੰਨ ਚਾਰ ਚਾਰ ਪੀਜ਼ੇ ਆਰਡਰ ਕਰ ਰਹੇ ਨੇ ਤੇ ਆ ਕੇ ਲੈ ਕੇ ਜਾਣਗੇ। ਜਸਟਰ ਦੇ ਆਰਡਰ ਵੀ ਹੈਗੇ ਆਏ ਵੇ, ਤੇ ਫੋਨ ਤੇ ਅੱਜ ਜ਼ਿਆਦਾ ਆਰਡਰ ਵੱਜਦੇ ਨੇ ਆਫਰ ਕਰਕੇ। Calabrese, buonasera. Buonasera boss, come stai? Sì, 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 siamo aperti, siamo aperti. otto e quaranta, tipo nove meno un quarto, sì. Quanti gusti? Tre gusti. Sì. Crostino, amatriciana.
Quattro per il supplì, ok. Quattro crocchette di patate. Qualcosa da bere? Perfetto. Mi serve solo il telefono questo numero. tre due zero Alberto. Perfetto, venti quarantacinque. Va bene? A dopo. Grazie mille signore. Ciao ciao ciao. ਅੱਜ ਸਾਰੇ ਸਾਰੇ ਆਰਡਰ ਮੇਰੇ ਫੋਨ ਤੇ ਹੀ ਆ ਰਹੇ ਨੇ। ਆਹ ਸਕਰੀਨ ਸਾਰੀ ਆਪਣੀ ਫੁੱਲ ਹੋ ਗਈ ਹੈ। ਲੈ ਵੀ ਸ਼ਮਾ ਕੱਢ ਦੇ ਮਾਲ। ਇਹ ਪੀਜ਼ੇ ਕਹੋ ਜਾਣੇ, ਜਿਹੜਾ ਬੰਦਾ ਆਇਆ ਬਸ ਮਗਰੇ ਬਣਾ ਦੇ ਉਹਦੇ, ਠੀਕ ਹੈ। ਇਹ ਪੀਜ਼ੇ ਕਬਾਬ ਇੱਕ ਉਹ ਹਰਮਨ ਬਾਹਰ ਖੜਾ ਬਾਈ ਆਪਣਾ, ਉਹਦਾ ਇੱਕ ਪੀਜ਼ਾ ਕਬਾਬ ਹੈ, ਇੱਕ ਅਮਰੀਕਨ, ਇੱਕ ਅਮਰੀਕਨ, ਦੋ ਪੀਜ਼ੇ ਕਬਾਬ।
ਹਾਂਜੀ।
Calabrese, buonasera. Buonasera signora. Le pizze, sì, prego signora. Quattro formaggi, funghi porcini. Pi- Ok, pizza kebab senza cipolla, senza piccanti. Eh, senza piccante e giusto patatine americana. Ok, basta così? Ora guarda, perfetto. Lei è già il nostro cliente? Ok, mi può ricapire il numero di telefono? Otto e mezza, signora. Ok, grazie. A dopo. A dopo. ਸਵਾ ਸੱਤ ਹੋਏ ਮੇਰੇ ਤੋਂ, ਸਾਢੇ ਅੱਠ ਵਜੇ ਤੱਕ ਆਪਣੇ ਕੋਲ ਟਾਈਮ ਨਹੀਂ ਹੈਗਾ ਅੱਜ। Ecco bello. Pagamento composto, dicevano.
Sì.
Una piadina non piccante.
E queste no patatine, altre microonde no piccanti.
No, questa è una patatine sua.
Ok.
Senza patatine fritte. ventidue. Bancomat.
Sì, sì.
Vicino alle carte. Ok. Aspetta, come si chiama sopra? Chiamare cliente. Chiamare cliente. Questo. Ecco bello.
Grazie mille.
Grazie mille, caro.
Buon
ਹੁਣ ਟਾਈਮ ਇੱਧਰ ਗਿਆਰਾਂ ਵੱਜ ਗਏ ਆ। ਆਪਾਂ ਨੂੰ ਕੰਮ ਕਾਰ ਕਰਦੇ ਨੂੰ। ਅੱਜ ਕੰਮ ਕਾਰ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਸੀਗਾ। ਉਹ ਦਿਖਾਉਣਾ ਮੈਂ ਇੱਧਰ ਆ ਕੀ ਹੋ ਗਿਆ ਇੱਧਰ। ਆਹ ਦੇਖੋ ਇੱਧਰ।
ਰੋਟੀ ਖਾਣੀ।
ਆਹ ਟੁੱਟ ਗਿਆ। ਜਿਹੜੇ ਮਕਸੀ ਚੱਕਦੇ ਨੇ ਪੀਜ਼ੇ, ਉਹ ਟੁੱਟ ਗਿਆ। ਮਤਲਬ ਪੂਰਨ ਦੇ ਹਰਮਨ ਨੇ ਚੱਕਿਆ ਪੀਜ਼ਾ, ਐ ਰੱਖਿਆ ਵਿੱਚ ਪੀਜ਼ਾ, ਪੀਜ਼ਾ ਵਿੱਚ ਰਹਿ ਗਿਆ ਤੇ ਆਹੀ ਵਿੱਚ ਰਹਿ ਗਿਆ, ਆਹ ਵੀ ਵਿੱਚ ਰਹਿ ਗਿਆ। ਉਧਰ ਗਾਵੇਂ ਦੇਖੀ ਜਾਵੇ।
ਗਾਗੜੇ।
ਬੜੀ ਗੇਮ ਪਈ।
ਨਾਟਕੀ ਜੁਗਾੜ ਕੱਢ ਲਿਆ ਮੈਂ।
ਕਹਿੰਦਾ ਹੁਣ ਕਿਵੇਂ ਕਰੀਏ ਇਹਦਾ, ਕਿਵੇਂ ਹੱਲ ਕਰੀਏ ਹੁਣ ਇਹਦਾ? ਮਤਲਬ ਹੱਲ ਇਹਦਾ ਇਹ ਹੋਣਾ ਬਾਈ, ਕੱਲ ਨੂੰ ਦੇਖਾਂਗੇ ਆਪਾਂ ਸਵੇਰੇ ਇਹਨੂੰ ਮਿਣ ਕੇ ਨਾ ਦੇਖਦੇ ਮਤਲਬ ਆਪਾਂ ਟਰਾਈ ਕਰਦੇ ਨਵੀਂ ਮਿਲ ਜੇ ਆਪਾਂ ਨੂੰ ਇਹਦੇ ਨਾਲ ਦਾ, ਹਨਾ?
ਹਾਂਜੀ, ਇਸੇ ਗੱਲ ਇੱਕ ਨਵਾਂ ਲਿਆ ਇਹਦੇ ਨਾਲ ਦਾ ਜੀ।
ਆਪਾਂ ਦੇਖਣਾ ਵੀ ਜਿਹੜਾ ਇਹਦੇ ਨਾਲ ਦਾ ਲਈਏ ਆਪਾਂ ਹੁਣ। ਹਾਂ, ਜੇ ਨਾਲ ਮਿਲ ਗਿਆ ਮੈਟਰੋ ਮਾਰਕੀਟ ਤਾਂ ਆਪਾਂ ਕੱਲ ਨੂੰ ਜਾ ਕੇ ਲਿਆਵਾਂਗੇ ਨਾ, ਨਹੀਂ ਫਿਰ ਹੁਣ ਠੀਕ ਕਰਾਂਗੇ।
ਆਪ ਹਾਂਜੀ, ਇਹਨੂੰ ਠੀਕ ਕਰ ਲਿਆ ਦੋ ਤਿੰਨ ਵਾਰੀ, ਹੁਣ ਨਵਾਂ ਹੀ ਲਿਆਉਣ ਲੱਗਾ।
ਨਵੀਂ ਲਿਆਉਣਾ, ਨਵੀਂ ਲਿਆਉਣਾ, ਸਹੀ ਗੱਲ ਹੈ। ਦੋ ਤਿੰਨ ਵਾਰੀ ਤਾਂ ਹੋ ਲਿਆ। ਅੱਜ ਨਾ ਬਾਹਲੀ ਮਤਲਬ ਗੇਮ ਪਈ ਆ, ਠੀਕ ਕਰੇ ਕਰਨਾ ਜਾਂ ਸਹੀ ਹੋਏ ਕਰਨਾ ਬਾਰੇ ਪੀਜ਼ਾ ਰੱਖਣਾ ਕਾਹਲੀ ਕਾਹਲੀ ਰੱਖਣਾ ਤਾਂ ਫੇਰ ਅੰਦਰ ਹੀ ਪਿੱਛੇ ਰਹਿ ਜਾਣਾ ਇਹਦੇ।
ਫੇਰ
ਤੇ ਬਾਕੀ ਚਲੋ ਆਪਾਂ ਕੱਲ ਨੂੰ ਦੇਖਾਂਗੇ, ਕੱਲ ਨੂੰ ਜਾ ਕੇ ਲੈ ਕੇ ਆਵਾਂਗੇ। ਤੇ ਹੁਣ ਇਹ ਤਾਂ ਸਮਾਨ ਦੀ ਲਿਸਟ ਬਣਦੀ ਆ ਆਪਣੇ ਦੀ ਵੀ ਕੱਲ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ। ਤੇ ਹੁਣ ਲਿਸਟ ਬਣਾਉਣਾ ਸਮਾਨ ਦੀ ਤੇ ਵਲੌਗ ਐਡਿਟ ਕਰਦੇ ਆ। ਅੱਜ ਦਾ ਵਲੌਗ ਤੁਹਾਡੇ ਅੱਗੇ ਸਾਰਾ ਸ਼ੇਅਰ ਕੀਤਾ। ਹਰਮਨ, ਤੁਸੀਂ ਘੁੰਮ ਕੇ ਵਿੱਚ ਮਾਰ ਆਏ ਹਨਾ?
ਹਾਂਜੀ,
ਅੱਜ ਨਿਆਣੇ ਘੁੰਮ ਕੇ ਵੀ ਆਏ ਆਪਣੇ ਇਕੱਲੇ।
ਹੋਰ ਹੀ ਰਸਤੇ
ਇਹ ਤਾਂ ਮੀਂਹ 'ਚ ਗਏ, ਮੀਂਹ 'ਚ ਆਏ ਹਨਾ।
ਆਪਾਂ ਵਾਲ ਕਟਾਉਣ ਜਾਣਾ ਸੀ, ਮੈਂ ਕਿਹਾ ਚਲੋ ਗਾਂਹ ਰਸਤੇ ਵੀਰੇ ਵੀ ਜਾਣ ਨੂੰ ਕਿਹੜਾ ਭਾਰ ਲੱਗਦਾ, ਜਿੱਦਾਂ ਵੀ
ਗੁਰਸ਼ਾਨ
ਹਾਂ
ਦੇ ਘਰੇ ਸੀ, ਚਲੋ ਘੁੰਮ ਆਏ, ਨਹੀਂ ਨਾ ਖਾਧੀ ਆਏ।
ਨਾ ਵਧੀਆ ਹੈ, ਨਾਲੇ ਗੇੜਾ ਗੂੜਾ ਕੱਢਿਆ ਜਾ ਕੇ ਹਨਾ।
ਗੁਰਸ਼ਾਨ ਨੂੰ ਵੀ ਜਦ ਛੁੱਟੀ ਹੋ ਗਈ, ਉਹ ਆ ਕੇ ਕਹਿੰਦਾ ਕਿੱਥੇ ਗਏ ਨੇ ਉਹ? ਮੈਂ ਕਿਹਾ ਘੁੰਮ।
ਆ ਉਧਰ ਗੁਰਸ਼ਾਨ ਆਏ ਹੀ ਹਾਲੇ, ਜਿਹੜੀ ਟ੍ਰੇਨ ਤੁਸੀਂ ਗਏ ਆ ਉਹੀ ਟ੍ਰੇਨ 'ਚ ਬਸ ਗੁਰਸ਼ਾਨ ਆਏ ਹੋਣੇ।
ਅੱਛਾ, ਹਾਂਜੀ, ਹਾਂ,
ਕਹਿੰਦੇ ਦਸ ਮਿੰਟ ਲੇਟ ਹੋ ਗਿਆ, ਨਾਲੇ ਚਲੇ ਜਾਂਦਾ ਮੈਂ। ਚੱਲ ਮੈਂ ਕੋਈ ਨਹੀਂ, ਫਿਰ ਤੈਨੂੰ ਘੁਮਾ ਲਿਆਵਾਂਗੇ ਕਦੇ।
ਆਹੀ ਤਾਂ ਕਹਿਣ ਡਿਆ ਸੀ ਜਦੋਂ ਅਸੀਂ ਵਾਪਸ ਆਉਂਦੇ ਸ਼ਾਇਦ ਹੋਰ ਕਿਤੇ ਆਊਗਾ।
ਨਹੀਂ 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 ਨਹੀਂ, ਸੱਜ ਜਾ ਕੇ ਟਾਈਮ ਨਾਲ ਉਹ।
ਹਾਂ ਹਾਂ, ਅੱਜ ਸੱਚ।
ਹਾਂ।
ਤੇ ਬਾਕੀ ਮਿੱਤਰੋ ਹੁਣ ਆਪਾਂ ਆਪਣੇ ਵਲੌਗ ਦੀ ਐਡੀਟਿੰਗ ਕਰਦੇ ਹਾਂ ਤੇ ਅੱਜ ਦਾ ਵਲੌਗ ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।